ਵੀਹਵੀਂ ਸਦੀ ਦੇ ਸਭ ਤੋਂ ਮਸ਼ਹੂਰ ਉਸਤਾਦ ਅੱਲਾ ਰੱਖਾ ਕੁਰੈਸ਼ੀ ਨੇ ਜਦੋਂ ਆਪਣੇ ਬੇਟੇ ਨੂੰ ਗੋਦ ਵਿੱਚ ਲਿਆ ਤਾਂ ਉਹਨਾਂ ਨੇ ਉਸ ਦੇ ਕੰਨ ਵਿੱਚ ਆਇਤ ਨਹੀਂ ਪੜ੍ਹੀ, ਸਗੋਂ ਤਬਲੇ ਦੇ ਬੋਲ ਸੁਣਾਏ। ਘਰਦਿਆਂ ਨੇ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਿਹਾ, ਤਬਲੇ ਦੀਆਂ ਇਹ ਤਾਲਾਂ ਹੀ ਮੇਰੀਆਂ ਆਇਤਾਂ ਨੇ। ਉਹ ਬੱਚਾ ਸੀ Zakir Hussain, ਜਿਸ ਨੇ ਤਬਲੇ ਦੀ ਧੁਨ ਤੇ ਪੂਰੀ ਦੁਨੀਆ ਨੂੰ ਝੂਮਣ ਲਈ ਮਜਬੂਰ ਕਰ ਦਿੱਤਾ। ਅੱਜ Zakir Hussain ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਸੰਗੀਤ ਦੀ ਦੁਨੀਆ ਤੋਂ ਆਈ ਹੈ ਇੱਕ ਦੁਖਦਾਈ ਖਬਰ, ਜਿਸ ਵਿੱਚ ਮਸ਼ਹੂਰ ਤਬਲਾ ਵਾਦਕ Zakir Hussain ਦੇ ਦੇਹਾਂਤ ਦੀ ਖਬਰ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤਿਹੱਤਰ ਸਾਲਾ Zakir Hussain ਨੇ ਅਮਰੀਕਾ ਵਿੱਚ ਆਖਰੀ ਸਾਹ ਲਏ। ਇਸ ਦੁਖਦਾਈ ਖਬਰ ਤੋਂ ਬਾਅਦ ਤਬਲਾ ਵਾਦਕ ਦੇ ਸਾਰੇ ਫੈਨਸ ਸੋਗ ਵਿੱਚ ਡੁੱਬੇ ਹੋਏ ਨੇ। Zakir Hussain ਦੇ ਬਾਰੇ ਸ਼ਾਮ ਨੂੰ ਖਬਰ ਆਈ ਸੀ ਕਿ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਉਹਨਾਂ ਨੂੰ ਅਮਰੀਕਾ ਦੇ ਸੈਨ ਫਰਾਂਸਿਸਕੋ ਵਿੱਚ ਇੱਕ ਹਸਪਤਾਲ ਵਿੱਚ ਭਰਤੀ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿ Zakir Hussain ਪਿਛਲੇ ਕਈ ਸਾਲਾਂ ਤੋਂ ਦਿਲ ਨਾਲ ਜੁੜੀ ਬਿਮਾਰੀ ਤੋਂ ਪੀੜਤ ਸਨ ਤੇ ਕਰੀਬ ਦੋ ਸਾਲ ਪਹਿਲਾਂ ਹੀ ਉਹਨਾਂ ਨੂੰ ਦਿਲ ਵਿੱਚ ਬਲੌਕੇਜ ਹੋਣ ਕਾਰਨ ਸਟੈਂਟ ਵੀ ਲੱਗਿਆ ਸੀ। ਇਸ ਦੇ ਨਾਲ ਹੀ ਉਹ ਪਿਛਲੇ ਦੋ ਹਫ਼ਤਿਆਂ ਤੋਂ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਸਨ ਤੇ ਇੱਕ ਅਮਰੀਕੀ ਹਸਪਤਾਲ ਵਿੱਚ ਆਪਣਾ ਇਲਾਜ ਕਰਵਾ ਰਹੇ ਸਨ। Zakir Hussain ਦੇ ਦੇਹਾਂਤ ਦੀ ਖਬਰ ਸੁਣ ਕੇ ਉਹਨਾਂ ਦੇ ਫੈਨਸ ਕਾਫੀ ਜ਼ਿਆਦਾ ਦੁਖੀ ਨੇ ਤੇ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। Zakir Hussain ਦਾ ਜਨਮ ਸਾਲ ਉੱਨੀ ਸੌ ਇਕਵੰਜਾ ਵਿੱਚ ਮਸ਼ਹੂਰ ਤਬਲਾ ਵਾਦਕ ਉਸਤਾਦ ਅੱਲਾ ਰੱਖਾ ਕੁਰੈਸ਼ੀ ਦੇ ਘਰ ਹੋਇਆ। ਮੁੰਬਈ ਵਿੱਚ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ Zakir Hussain ਆਪਣੇ ਪਿਤਾ ਦੇ ਵਾਂਗ ਤਬਲਾ ਵਾਦਕ ਬਣਨ ਦਾ ਫੈਸਲਾ ਕਰ ਚੁੱਕੇ ਸਨ। Zakir Hussain ਨੇ ਸਿਰਫ ਗਿਆਰਾਂ ਸਾਲ ਦੀ ਉਮਰ ਵਿੱਚ ਅਮਰੀਕਾ ਵਿੱਚ ਆਪਣਾ ਪਹਿਲਾ ਸੰਗੀਤ ਸਮਾਰੋਹ ਕੀਤਾ ਤੇ ਆਪਣੀ ਪ੍ਰਤਿਭਾ ਦੇ ਨਾਲ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ। Zakir Hussain ਨੂੰ ਉੱਨੀ ਸੌ ਅਠਾਸੀ ਵਿੱਚ ਪਦਮ ਸ਼੍ਰੀ, ਸਾਲ ਦੋ ਹਜ਼ਾਰ ਦੋ ਵਿੱਚ ਪਦਮ ਭੂਸ਼ਣ ਤੇ ਸਾਲ ਦੋ ਹਜ਼ਾਰ ਤੇਈ ਵਿੱਚ ਪਦਮ ਵਿਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ Zakir Hussain ਨੂੰ ਤਿੰਨ ਗ੍ਰਾਮੀ ਅਵਾਰਡਸ ਨਾਲ ਵੀ ਸਨਮਾਨਿਤ ਕੀਤਾ ਗਿਆ। Zakir Hussain, ਜਿਨ੍ਹਾਂ ਨੇ ਸੰਗੀਤ ਦੀ ਵਿਰਾਸਤ ਨੂੰ ਆਪਣੀਆਂ ਰਗਾਂ ਵਿੱਚ ਸੰਭਾਲਿਆ, ਉਹ ਦੇਸ਼ ਦੇ ਉਹਨਾਂ ਕਲਾਕਾਰਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਨਾ ਸਿਰਫ ਭਾਰਤੀ ਸ਼ਾਸਤਰੀ ਸੰਗੀਤ ਨੂੰ ਵਿਸ਼ਵ ਪੱਧਰ ਤੇ ਮਾਣ ਦਿਵਾਇਆ, ਬਲਕਿ ਤਬਲੇ ਨੂੰ ਸਾਜ਼ਾਂ ਦੀ ਦੁਨੀਆ ਵਿੱਚ ਇੱਕ ਪ੍ਰਮੁੱਖ ਸਥਾਨ ਵੀ ਦਿਵਾਇਆ। Zakir Hussain ਨੂੰ ਸਭ ਤੋਂ ਛੋਟੀ ਉਮਰ ਸੈਂਤੀ ਸਾਲ ਵਿੱਚ ਉੱਨੀ ਸੌ ਅਠਾਸੀ ਵਿੱਚ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਜਦੋਂ ਹੁਸੈਨ ਨੂੰ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਤਾਂ ਉਹਨਾਂ ਦੇ ਗੁਰੂ ਤੇ ਪਿਤਾ ਉਸਤਾਦ ਅੱਲਾ ਰੱਖਾ ਨੇ ਖੁਸ਼ੀ ਦੇ ਨਾਲ ਉਹਨਾਂ ਨੂੰ ਮਾਲਾ ਪਹਿਨਾਈ। ਇੱਕ ਸ਼ਾਗਿਰਦ ਲਈ ਇਸ ਤੋਂ ਵਧੀਆ ਤੇ ਯਾਦਗਾਰੀ ਪਲ ਹੋਰ ਕੀ ਹੋ ਸਕਦਾ ਹੈ। ਇਸ ਦੇ ਨਾਲ ਹੀ ਪੰਡਿਤ ਰਵੀ ਸ਼ੰਕਰ ਨੇ ਪਹਿਲੀ ਵਾਰ ਜ਼ਾਕਿਰ ਨੂੰ ਉਸਤਾਦ ਕਹਿ ਕੇ ਸੰਬੋਧਨ ਕੀਤਾ। ਇਸ ਤੋਂ ਬਾਅਦ ਇਹ ਸਿਲਸਿਲਾ ਕਦੀ ਨਹੀਂ ਰੁਕਿਆ। ਜ਼ਾਕਿਰ ਦੀ ਸਹਿ ਨਿਰਮਤ ਐਲਬਮ ਪਲੈਨਟ ਡਰਮ ਵਿੱਚ ਹਿੰਦੁਸਤਾਨੀ ਤੇ ਵਿਦੇਸ਼ੀ ਤਾਲਾਂ ਨੂੰ ਮਿਲਾ ਕੇ ਰਿਕਾਰਡਿੰਗ ਕੀਤੀ ਗਈ ਸੀ, ਜੋ ਕਿ ਉਸ ਸਮੇਂ ਬਹੁਤ ਘੱਟ ਦੇਖਣ ਨੂੰ ਮਿਲਦੀ ਸੀ। ਇਹੀ ਕਾਰਨ ਸੀ ਕਿ ਉਸ ਸਮੇਂ ਇਸ ਐਲਬਮ ਦੇ ਅੱਠ ਲੱਖ ਦੇ ਕਰੀਬ ਰਿਕਾਰਡ ਵਿਕ ਚੁੱਕੇ ਸਨ। ਉਸਤਾਦ Zakir Hussain ਨੂੰ ਆਪਣੀ ਗਲੋਬਲ ਡਰਮ ਪ੍ਰੋਜੈਕਟ ਐਲਬਮ ਲਈ ਦੋ ਹਜ਼ਾਰ ਦੋ ਵਿੱਚ ਪਦਮ ਭੂਸ਼ਣ ਤੇ ਦੋ ਹਜ਼ਾਰ ਛੇ ਵਿੱਚ ਕਾਲੀਦਾਸ ਸਨਮਾਨ ਤੇ ਦੋ ਹਜ਼ਾਰ ਨੌ ਵਿੱਚ ਗ੍ਰੈਮੀ ਪੁਰਸਕਾਰ ਮਿਲਿਆ। ਦੋ ਹਜ਼ਾਰ ਤੇਈ ਵਿੱਚ ਪਦਮ ਵਿਭੂਸ਼ਣ ਤੇ ਚਾਰ ਫਰਵਰੀ ਦੋ ਹਜ਼ਾਰ ਚੌਵੀ ਨੂੰ ਛਿਆਹਠਵੇਂ ਸਾਲਾਨਾ ਗ੍ਰੈਮੀ ਅਵਾਰਡਸ ਵਿੱਚ ਇੱਕੋ ਸਮੇਂ ਤੇ ਤਿੰਨ ਗ੍ਰੈਮੀ ਅਵਾਰਡ ਜਿੱਤ ਕੇ ਉਹਨਾਂ ਨੇ ਇਤਿਹਾਸ ਰਚਿਆ। ਸਾਲ ਦੋ ਹਜ਼ਾਰ ਦਸ ਵਿੱਚ ਉਸਤਾਦ ਅੱਲਾ ਰੱਖਾ ਇੰਸਟੀਚਿਊਟ ਆਫ ਮਿਊਜ਼ਿਕ ਦੀ ਤਰਫੋਂ ਉਹਨਾਂ ਨੂੰ ਪੰਜਾਬ ਘਰਾਣੇ ਵਿੱਚ ਤਬਲਾ ਵਾਦਨ ਦੇ ਸਭ ਤੋਂ ਵੱਡੇ ਗੁਰੂ ਹੋਣ ਦਾ ਖਿਤਾਬ ਦਿੱਤਾ ਗਿਆ। ਮਿਊਜ਼ਿਕ ਦੀ ਦੁਨੀਆ ਵਿੱਚ ਉਹਨਾਂ ਦੇ ਯੋਗਦਾਨ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ।